ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਜਬ ਜਰੀਐ ਤਬ ਹੋਏ ਭਸਮ ਤਨ, ਰਹੈ ਕਿਰਮ ਦਲ ਖਾਈ। ਕਾਚੀ ਗਾਗਰ ਨੀਰ ਪਰਤ ਹੈ, ਇਆ ਤਨ ਕੀ ਇਹੈ ਬਡਾਈ। ਬਡਾਈ ਡੱਡਾ ਪੜ੍ਹਨਾ ਜੀ, ਬੜਾਈ ਨਹੀਂ ਕਹਿਣਾ, ਬਡਾਈ। ਕਾਹੇ ਭਈਆ ਫਿਰ ਤਉ ਫੂਲਿਆ ਫੂਲਿਆ ਫੂਲਿਆ, ਅਦਕ ਲਾ ਕੇ ਫੂਲਿਆ ਨਹੀਂ ਕਹਿਣਾ, ਫੂਲਿਆ ਫੁੱਲਿਆ ਫੁੱਲਿਆ ਜਿਵੇਂ ਕਹਿੰਦੇ ਆਪਾਂ, ਫੱਫੇ ਤੇ ਅਦਕ ਫੂਲਿਆ। ਜਬ 10 ਮਾਸ ਉਰਦ ਮੁਖ ਰਹਿਤਾ, ਸੋ ਦਿਨ ਕੈਸੇ ਭੂਲਿਆ ਰਹਾਉ। 10 ਮਾਸ ਗਿਣਤੀ ਵਾਲੇ 10, ਭੂਲਿਆ ਭੱਬੇ ਤੇ ਅਦਕ ਕੱਸ ਕੇ ਪੜ੍ਹਨਾ ਜੀ, ਭੂਲਿਆ ਨਹੀਂ ਕਹਿਣਾ, ਭੂਲਿਆ। ਉਰਦ ਮੁਖ ਮੰਮੇ ਤੇ ਅਦਕ ਮੁਖ ਮੂੰਹ, ਰਹਿਤਾ ਹਾ ਹਾ ਪੂਰਾ ਰਹਿਤਾ ਨਹੀਂ ਕਹਿਣਾ, ਰਹਿਤਾ। ਜਿਉ ਮਧੁ ਮਾਖੀ ਤਿਉ ਸਠੋਰ ਰਸ, ਜੋਰ ਜੋਰ ਧਨ ਕੀਆ। ਸਠੋਰ ਰਸ, ਸਠੋਰ ਰਸ ਨਹੀਂ ਕਹਿਣਾ, ਸਠੋਰ ਦਾ ਰਾਰਾ ਪੂਰਾ ਪੜ੍ਹਨਾ, ਦੋਏ ਸ਼ਬਦ ਵੱਖ-ਵੱਖ ਬੋਲਣੇ ਹਨ ਜੀਓ। ਮਰਤੀ ਬਾਰ ਲੇਹੁ ਲੇਹੁ ਕਰੀਐ, ਭੂਤ ਰਹਿਨ ਕਿਉ ਦੀਆ। ਦੇਹੁਰੀ ਲਉ ਬਰੀ ਨਾਰ ਸੰਗ ਭਈ, ਆਗੈ ਸੱਜਣ ਸੁਹੇਲਾ। ਸੱਜਣ ਸੱਸੇ ਅਦਕ, ਸੁਹੇਲਾ, ਸੁਹੇਲਾ ਨਹੀਂ ਕਹਿਣਾ, ਸੁਹੇਲਾ, ਸੁਹੇਲਾ। ਮਰ ਘਟ ਲਉ ਸਭ ਲੋਗ ਕੁਟੰਬ ਭਇਓ, ਆਗੈ ਹੰਸ ਅਕੇਲਾ। ਕੁਟੰਬ ਕੱਕੇ ਦੀ ਔਂਕੜ ਵੀ ਪੜ੍ਹਨੀ ਆ ਤੇ ਬੱਬਾ ਪੂਰਾ ਬੋਲਣਾ, ਕੁਟੰਬ ਨਹੀਂ ਕਹਿਣਾ, ਕੁਟੰਬ। ਕਹਿਤ ਕਬੀਰ ਸੁਨਹੁ ਰੇ ਪ੍ਰਾਨੀ, ਪਰੇ ਕਾਲ ਗ੍ਰਾਸ ਕੂਆ।
ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਨੀ ਭ੍ਰਮ ਸੂਆ। ਭ੍ਰਮ ਅੱਧਾ ਰਾਰਾ ਪੜ੍ਹਨਾ ਜੀ, ਭਰਮ ਨਹੀਂ ਕਹਿਣਾ, ਭ੍ਰਮ। ਵੇਦ ਪੁਰਾਨ ਸਭੈ ਮਤ ਸੁਨ ਕੈ, ਕਰੀ ਕਰਮ ਕੀ ਆਸਾ। ਮਤ ਸੁਨ ਕੈ, ਮੰਮੇ ਅਦਕ ਮਤ। ਕਾਲ ਗਰਸਤ ਸਭ ਲੋਗ ਸਿਆਣੇ, ਉਠ ਪੰਡਿਤ ਪੈ ਚਲੇ ਨਿਰਾਸਾ। ਕਾਲ ਗਰਸਤ, ਗਰਸਤ ਨਹੀਂ ਕਹਿਣਾ, ਗਰਸਤ ਅੱਧਾ ਰਾਰਾ, ਉਠ ਊੜੇ ਅਦਕ। ਨਿਰਾਸਾ ਨੰਨੇ ਨੂੰ ਸਿਹਾਰੀ, ਨਿਰਾਸਾ ਨਹੀਂ ਕਹਿਣਾ, ਨਿਰਾਸਾ। ਮਨ ਰੇ ਸਰਿਓ ਨ ਏਕੈ ਕਾਜਾ, ਭਜਿਓ ਨ ਰਘੁਪਤ ਰਾਜਾ। ਰਹਾਉ। ਭਜਿਓ, ਭਜਿਓ ਪੋਲਾ ਕਹਿਣਾ ਜੀ, ਭੱਜਿਓ ਨਹੀਂ ਕਹਿਣਾ, ਭਜਿਓ। ਬਨ ਖੰਡ ਜਾਏ ਜੋਗ ਤਪ ਕੀਨੋ, ਕੰਦ ਮੂਲ ਚੁਨ ਖਾਇਆ। ਨਾਦੀ ਬੇਦੀ ਸਬਦੀ ਮੋਨੀ, ਜਮ ਕੇ ਪਟੈ ਲਿਖਾਇਆ। ਪਟੈ ਪੋਲਾ ਕਹਿਣਾ ਜੀ, ਪੱਟੈ ਨਹੀਂ ਕਹਿਣਾ, ਪਟੈ। ਭਗਤ ਨਾਰਦੀ ਹਿਰਦੈ ਨ ਆਈ, ਕਾਛ ਕੂਛ ਤਨ ਦੀਨਾ। ਰਾਗ ਰਾਗਨੀ ਡਿੰਬ ਹੋਏ ਬੈਠਾ, ਉਨ ਹਰ ਪਹਿ ਕਿਆ ਲੀਨਾ। ਪਰਿਓ ਕਾਲ ਸਭੈ ਜਗ ਉਪਰ, ਮਾਹਿ ਲਿਖੇ ਭ੍ਰਮ ਗਿਆਨੀ। ਭ੍ਰਮ, ਭਰਮ ਨਹੀਂ ਕਹਿਣਾ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਘਰ ਦੂਜਾ ਦੋਏ ਦੋਏ ਲੋਚਨ ਪੇਖਾ, ਹਉ ਹਰ ਬਿਨ ਔਰ ਨ ਦੇਖਾ। ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਨ ਨ ਜਾਈ। ਬੇਗਲ ਅਧਕ ਲਾ ਕੇ। ਹਮਰਾ ਭਰਮ ਗਿਆ ਭਉ ਭਾਗਾ, ਜਬ RAM ਨਾਮ ਚਿਤ ਲਾਗਾ। ਰਹਾਉ। ਗਿਆ, ਗਿਆ ਨਹੀਂ ਕਹਿਣਾ, ਗਿਆ। ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸੇ ਆਈ। ਬਾਜੀਗਰ ਸੁਆਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਸੁਆਂਗ ਅੱਧਾ ਵਾਵਾ, ਸਵਾਂਗ ਨਹੀਂ ਕਹਿਣਾ, ਸੁਆਂਗ। ਕਥਨੀ ਕਹਿ ਭਰਮ ਨ ਜਾਈ, ਸਭ ਕਥ ਕਥ ਰਹੀ ਲੁਕਾਈ। ਜਾ ਕਉ ਗੁਰਮੁਖ ਆਪ ਬੁਝਾਈ, ਤਾ ਕੇ ਹਿਰਦੈ ਰਹਿਆ ਸਮਾਈ। ਗੁਰ ਕਿੰਚਤ ਕਿਰਪਾ ਕੀਨੀ, ਸਭ ਤਨ ਮਨ ਦੇਹ ਹਰ ਲੀਨੀ। ਕਹਿ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।